ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਆਪਾਂ ਪਸ਼ਮੀਨਾ ਸਿਲਕ ਦਾ ਮੇਰਾ ਸੂਟ ਦਿਖਾਣਾ ਚਾਹਾਂਗੇ ਜੀ। ਇਹ ਪਸ਼ਮੀਨਾ ਸਿਲਕ ਦੇ ਉੱਤੇ ਬਣਿਆ ਹੈਗਾ। ਆਪਾਂ ਇਦਾਂ ਇੰਬੋਰਡਰੀ ਕਰਵਾਈ ਹੈ, ਘੇਰੇ ਤੇ ਵੀ ਇੰਬੋਰਡਰੀ ਆਊਗੀ ਇਹਦੇ ਤੇ, ਤੇ ਇਹਦਾ ਘੇਰੇ ਦੇ ਉੱਤੇ ਇੰਬੋਰਡਰੀ ਹੈ। ਫਿਨਿਸ਼ਿੰਗ ਆਪਾਂ ਓਨਲੀ ਜਸਟ ਪਿੰਕ ਕਲਰ ਦੀ ਪਾਈਪਿੰਗ ਨਾਲ ਦਿੱਤੀ ਹੈ। ਔਰੇਂਜ ਤੇ ਪਿੰਕ ਦੀ ਸ਼ੇਡਿੰਗ ਹੈ, ਇਸ ਕਰਕੇ ਆਪਾਂ ਜਿਹੜਾ ਦੁਪੱਟਾ ਹੈ ਉਹ ਵੀ ਇਦਾਂ ਹੀ ਕਰਵਾਇਆ। ਫਿਨਿਸ਼ਿੰਗ ਹੈ ਜਿਹੜੀ ਆਪਾਂ ਦਿੱਤੀ ਹੈਗੀ ਪਿੰਕ ਕਲਰ ਦੀ, ਮਜ਼ੈਂਟਾ ਸ਼ੇਡ ਦੀ, ਮਜ਼ੈਂਟਾ ਤੇ ਪਿੰਕ ਦਾ ਕੰਬੀਨੇਸ਼ਨ ਹੈਗਾ। ਬਹੁਤ ਸੋਹਣਾ ਸੂਟ ਹੈਗਾ। ਇਹ ਸੂਟ ਨਾ ਆਪਾਂ ਪਾਰਟੀ ਵੀਅਰ ਵੀ ਬਣਵਾ ਸਕਦੇ ਹਾਂ। ਇਹਦੇ ਵਿੱਚ ਆਪਣੇ ਕੋਲ ਹਰ ਤਰ੍ਹਾਂ ਦਾ ਕਲਰ ਹੈ ਜਿਹੜਾ ਅਵੇਲੇਬਲ ਮਿਲ ਜੂਗਾ ਤੁਹਾਨੂੰ, ਜਿਹੜੇ ਵੀ ਕਲਰ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਇਹ ਸੂਟ ਐਦਾਂ ਹੁੰਦੇ, ਇਹਨਾਂ ਦੇ ਵਿੱਚ ਸ਼ਾਈਨਿੰਗ ਹੈ ਜੀ। ਆਪਾਂ ਵੈਸੇ ਪਸ਼ਮੀਨੇ ਦੇ ਸੂਟ ਮੈਰਿਜ ਦੇ ਵਿੱਚ ਵੇਅਰ ਕਰਾਂਗੇ ਤਾਂ ਉਹ ਥੋੜ੍ਹੇ ਜਿਹੇ ਆਪਾਂ ਨੂੰ ਇਹ ਲੱਗਣਗੇ ਕਿ ਆਪਾਂ ਇੱਕ ਆਮ ਜਾਂ ਨਾਰਮਲ ਰੂਟੀਨ ਵਾਲੇ ਸੂਟ ਲੱਗਦੇ ਨੇਗੇ, ਬੇਸ਼ੱਕ ਆਪਾਂ ਉਹਦੇ ਤੇ ਕਿੰਨਾ ਮਰਜ਼ੀ ਹੈਵੀ ਵਰਕ ਕਰਵਾ ਲਈਏ, ਬਟ ਜਿਹੜੇ ਆ ਚੀਜ਼ ਹੈਗੀ ਇਹਦੇ ਵਿੱਚ ਸ਼ਾਈਨਿੰਗ ਹੋਣ ਕਰਕੇ, ਇਹਦੇ ਵਿੱਚ ਤਾਂ ਕਰਕੇ ਇਹ ਨਾ ਥੋੜ੍ਹਾ ਜਿਹਾ ਸੋਹਣਾ ਲੱਗਦਾ ਹੈਗਾ। ਸਟੱਫ ਬਹੁਤ ਸੋਹਣਾ ਹੈਗਾ, ਬਹੁਤ ਜ਼ਿਆਦਾ ਵਧੀਆ। ਸਾਰੇ ਤਰ੍ਹਾਂ ਦੇ ਕਲਰ ਆਪਣੇ ਕੋਲ ਅਵੇਲੇਬਲ ਨੇ। ਮੈਂ ਜਿਹੜਾ ਦੁਪੱਟਾ ਹੈਗਾ ਉਹ ਪੇਅਰ ਅਪ ਕੀਤਾ ਹੈਗਾ ਪਿਓਰ ਔਰਗੈਂਜ਼ਾ ਦਾ। ਤੁਸੀਂ ਕਿਸੇ ਵੀ ਦੁਪੱਟੇ ਤੇ, ਤੁਸੀਂ ਜੇ ਥੋੜ੍ਹਾ ਜਿਹਾ ਰੇਟ ਘਟਵਾਉਣਾ ਤਾਂ ਇਹਨੂੰ ਸੈਮੀ ਦੇ ਵਿੱਚ ਲੈ ਸਕਦੇ ਹੋ ਦੁਪੱਟੇ ਨੂੰ, ਸੈਮੀ ਵਿਸਕੋਸ ਦਾ ਦੁਪੱਟਾ ਲਗਵਾ ਦਾਂਗੇ ਔਰਗੈਂਜ਼ਾ ਦਾ। ਤੁਸੀਂ ਸੈਮੀ ਚਨੂਨ ਦੇ ਵਿੱਚ ਜਾ ਸਕਦੇ ਹੋਗੇ। ਥੋੜ੍ਹਾ ਜਿਹਾ ਪ੍ਰਾਈਜ਼ ਦੇਖੋ ਆਪਣੇ ਹੱਥ 'ਚ ਹੁੰਦਾ ਜੀ ਘਟਾਉਣਾ ਹੈ ਨਾ। ਆਪਾਂ ਜਿਵੇਂ ਪਿਓਰ ਚਨੂਨ ਦਾ ਦੁਪੱਟਾ ਉਹਨੂੰ ਸੈਮੀ ਦੇ ਵਿੱਚ ਕਰ ਦਈਏ, ਉਹ ਵੀ ਆਪਣੇ ਕੋਲੇ ਕੁਆਲਿਟੀ ਵਧੀਆ ਹੁੰਦੀ ਹੈ। ਜਿਵੇਂ ਇਹ ਪਿਓਰ ਔਰਗੈਂਜ਼ਾ ਦਾ ਦੁਪੱਟਾ, ਇਹਨੂੰ ਸੈਮੀ ਦੇ ਵਿੱਚ ਕਰ ਸਕਦੇ ਆਂਗੇ, ਤੇ ਐਦਾਂ ਹੀ ਜਿਹੜਾ ਪ੍ਰਾਈਜ਼ ਹੈਗਾ ਉਹ ਘੱਟ ਜਾਂਦਾ ਹੁੰਦਾ ਹੈਗਾ ਸੂਟ ਦਾ। ਤੇ ਬਾਕੀ ਦੇਖੋ ਹਰ ਤਰ੍ਹਾਂ ਦੇ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਲੈ ਸਕਦੇ ਹੋ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਡਿਸਕਾਊਂਟ ਵਾਲੇ ਸੂਟ। ਇਹ ਵਾਲੇ ਬਰਾਸ਼ੋ ਦੇ ਸੂਟ ਨੇਗੇ, ਵੈਲਵਟ ਬਰਾਸ਼ੋ ਰਹੂਗਾ ਜੀ। ਇਹ ਸੂਟ ਵੈਲਵਟ ਬਰਾਸ਼ੋ ਦੇ ਨੇਗੇ। ਬਰਾਸ਼ੋ ਕਈ ਤਰ੍ਹਾਂ ਦੀ ਆਈ ਹੋਈ ਸੀ ਜੀ, ਇੱਕ ਔਰਗੈਂਜਾ ਵੀ ਸੀ ਇਹ, ਬਟ ਆਪਣੇ ਕੋਲੇ ਵੈਲਵਟ ਬਰਾਸ਼ੋ ਹੈਗੀ। ਇਹਦੇ ਵਿੱਚ ਜਿਹੜੀ ਸਾਰਾ ਇਹ ਪ੍ਰਿੰਟ ਹੋਇਆ ਹੋਇਆ ਵੈਲਵਟ ਦਾ ਹੈਗਾ, ਬਿਲਕੁਲ ਪਿਓਰ ਵਾਲਾ ਬਰਾਸ਼ੋ ਹੈਗਾ ਜੀ। ਸਟੱਫ ਦੇਖੋ ਤੁਸੀਂ, ਇਹਨਾਂ ਨੂੰ ਤੁਹਾਨੂੰ ਆਪਾਂ ਡਿਸਕਾਊਂਟ ਤੇ ਦੇਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਫਸਟ ਕਲਰ ਆ ਗਿਆ ਜੀ, ਇਹ ਬਹੁਤ ਪਿਆਰਾ ਜਿਹਾ ਪਰਪਲ ਸ਼ੇਡ ਹੈਗਾ, ਬ੍ਰਿੰਜਲ ਸ਼ੇਡ, ਤੇ ਨਾਲ ਹੈ ਜਿਹੜੀ ਕਰੇਪ ਦੀ ਬਾਟਮ ਰਹੂਗੀ। ਕਰੇਪ ਦੀ ਇਹਦੇ ਨਾਲ ਆਪਾਂ ਨੇ ਜਿਹੜੀ ਹੈ ਬਾਟਮ ਪੇਅਰ ਅਪ ਕੀਤੀ ਹੈ। ਇਹਨਾਂ ਤੇ ਤੁਸੀਂ ਇੰਬੋਰਡਰੀ ਕਰਵਾ ਸਕਦੇ ਹੋ ਬਾਟਮ ਤੇ, ਤੁਸੀਂ ਐਜ਼ ਸਟਿਚ ਵੀ ਬਣਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜਿਹੜੇ party wear semi formal suit ਰਹਿਣਗੇ, ਬਹੁਤ ਜ਼ਿਆਦਾ ਗ੍ਰੇਸਫੁਲ ਨੇ ਤੇ ਟ੍ਰੈਂਡਿੰਗ ਦੇ ਵਿੱਚ ਨੇਗੇ। ਬਹੁਤ ਪਿਆਰੇ ਜਿਹੇ ਸੂਟ ਨੇ, ਢਾਈ ਢਾਈ ਦੀ ਕੱਟ ਰਹੂਗੀ ਜੀ। ਫਸਟ ਕਲਰ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਬ੍ਰਿੰਜਲ ਸ਼ੇਡ ਹੈਗਾ ਪਰਪਲ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਗ੍ਰੀਨ। ਗ੍ਰੀਨ ਵੀ ਬਹੁਤ ਸੋਹਣਾ ਸ਼ੇਡ ਹੈਗਾ, ਕਲਰ ਤੇ ਸਟੱਫ ਬਹੁਤ ਸੋਹਣਾ ਹੈਗਾ, ਲਾਈਟ weight stuff ਹੈ, ਬਿਲਕੁਲ ਬਹੁਤ ਸੋਹਣਾ ਸਟੱਫ ਹੈ, ਸ਼ਾਈਨਿੰਗ ਬਹੁਤ ਸੋਹਣੀ ਆਉਂਦੀ ਹੈ। ਮੇਰਾ ਸੂਟ ਤੁਸੀਂ ਨੇ ਵੇਅਰ ਕੀਤਾ ਦੇਖਿਆ ਹੋਊਗਾ ਇੱਕ ਵੀਡੀਓ ਦੇ ਵਿੱਚ, ਬਲੈਕ ਕਲਰ ਦਾ ਹੈਗਾ, ਇਹਦੇ ਵਿੱਚ ਬਹੁਤ ਸੋਹਣਾ ਇਹਦਾ ਜਿਹੜਾ ਸਟੱਫ ਹੈ, ਜਿਹੜਾ ਸਟੱਫ ਹੁੰਦਾ ਹੈਗਾ, ਸਟੱਫ ਜਿਹੜਾ ਜਾਰਜੱਟ ਤੇ ਹੁੰਦਾ ਹੈਗਾ, ਉਹਦੇ ਉੱਤੇ ਜਿਹੜੀ ਇਹ ਜਿਹੜੀ ਪ੍ਰਿੰਟਿੰਗ ਹੋਈ ਹੋਈ ਹੈ, ਇਹ ਸਾਰੀ ਵੈਲਵਟ ਦੀ ਹੈਗੀ, ਵੈਲਵਟ ਦੀ ਪ੍ਰਿੰਟਿੰਗ ਹੈ। ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਬਹੁਤ ਸੋਹਣਾ ਸੂਟ ਹੈਗਾ, ਇਹਨੂੰ ਕਿਵੇਂ ਮਰਜ਼ੀ ਆਪਾਂ ਵਾਸ਼ ਕਰ ਸਕਦੇ ਹਾਂ ਕਿ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਕਰੇਪ ਦੀਆਂ ਰਹਿਣਗੀਆਂ ਜੀ ਬਾਟਮ ਇਹਨਾਂ ਦੇ ਨਾਲ, ਬਹੁਤ ਸੋਹਣੀਆਂ ਕਰੇਪ ਦੀਆਂ ਬਾਟਮ ਨੇ ਜੀ। ਲਓ ਜੀ, ਇਹ ਗ੍ਰੀਨ ਬਾਟਲ ਗ੍ਰੀਨ ਸ਼ੇਡ ਆ ਗਿਆ ਜੀ ਇਹਦੇ ਵਿੱਚ। ਇੱਕ ਆਪਣੇ ਕੋਲੇ ਆ ਗਿਆ ਜੀ ਯੈਲੋ ਸ਼ੇਡ। ਇਹਨਾਂ ਨੂੰ ਤੁਸੀਂ ਮਹਿੰਦੀ ਦੇ ਲਈ, ਹਲਦੀ ਦੇ ਲਈ ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ। ਜਿਵੇਂ ਤੁਸੀਂ ਕੁਝ ਅਲੱਗ ਜਾਂ ਯੂਨੀਕ ਜਿਹਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਦੇ ਕਨਸੈਪਟ ਤੇ ਜਾ ਸਕਦੇ ਹੋਗੇ, ਕਿਉਂਕਿ ਵਿਆਹ ਦੇ ਵਿੱਚ ਆਪਾਂ ਹੈਵੀ ਵਰਕ ਵਾਲੇ ਮੇਨ ਡੇ ਲਈ ਪਾਉਂਦੇ ਹਾਂ। ਜਿੱਦਾਂ ਆਪਾਂ ਮਹਿੰਦੀ ਦੇ ਲਈ, ਕੋਈ ਬੈਂਗਲ ਸੈਰੀਮਨੀ ਹੈਗੀ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ, ਅਖੰਡ ਪਾਠ ਸਾਹਿਬ ਭੋਗ ਤੇ ਪਾਉਣਾ ਹੈਗਾ, ਤਾਂ ਆਪਾਂ ਇਦਾਂ ਦੇ ਸੂਟ ਵੇਅਰ ਕਰ ਸਕਦੇ ਹੈਗੇ। ਹਲਦੀ ਤੇ ਵੀ ਆਪਾਂ ਇਹ ਸੂਟ ਪਾ ਸਕਦੇ ਹੈਗੇ, ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਗ੍ਰੇਸਫੁਲ ਬਣਾਉਣ ਦੇ ਲਈ ਇਹਨਾਂ ਦੀ ਜਿਹੜੀ ਬਾਟਮ ਹੈ, ਬਾਟਮ ਦੇ ਉੱਤੇ ਤੁਸੀਂ ਇੰਬੋਡਰੀ ਕਰਵਾ ਸਕਦੇ ਹੋਗੇ। ਸਟੀਚਿੰਗ ਦੇ ਵਿੱਚ ਸੋਹਣਾ ਜਿਹਾ ਪੈਟਰਨ ਦੇ ਕੇ ਇਹਨੂੰ ਰੈਡੀ ਕਰਵਾ ਸਕਦੇ ਹੈਗੇ। ਲਓ ਜੀ, ਇਹਦੇ ਨਾਲ ਆਪਾਂ ਨੇ ਪਰਪਲ ਕਲਰ ਦੀ ਜਿਹੜੀ ਬਾਟਮ ਹੈਗੀ ਲਗਾਈ ਹੈਗੀ, ਬਟ ਤੁਸੀਂ ਵੇਸ ਕਲਰ ਦੀ ਬਾਟਮ ਵੀ ਇਹਦੇ ਨਾਲ ਸਾਡੇ ਤੋਂ ਲਗਵਾ ਸਕਦੇ ਹੋ। ਜੇ ਤੁਸੀਂ ਮਸਟਰਡ ਬਾਟਮ ਚਾਹੁੰਦੇ ਹੋ ਇਹਦੇ ਨਾਲ, ਯੈਲੋ ਮਸਟਰਡ, ਤਾਂ ਯੈਲੋ ਮਸਟਰਡ ਵੀ ਆਪਾਂ ਲਗਾ ਕੇ ਦੇ ਦੇਵਾਂਗੇ ਤੁਹਾਨੂੰ। ਬਟ ਇਹਦੇ ਨਾਲ ਇਹ ਆਪਾਂ ਨੇ ਕੰਟਰਾਸਟ ਬਣਾਇਆ ਸੀਗਾ, ਬਹੁਤ ਸੋਹਣਾ, ਬਹੁਤ ਸੋਹਣੇ ਸੂਟ ਨੇ ਜੀ। ਤੇ ਨੈਕਸਟ ਕਲਰ ਆ ਗਿਆ ਜੀ ਕਾਫੀ ਦੇ ਵਿੱਚ। ਕਾਫੀ ਸ਼ੇਡ ਬਹੁਤ ਹੀ ਘੱਟ ਆਉਂਦਾ ਹੈਗਾ ਕਿਸੇ ਵੀ ਸਟੱਫ ਦੇ ਵਿੱਚ, ਤੇ ਇਹ ਆਪਣੇ ਕੋਲੇ ਕਾਫੀ ਸ਼ੇਡ ਦੀ ਓਨਲੀ ਸ਼ਰਟ ਹੈਗੀ ਹੈ। ਜੇ ਤੁਸੀਂ ਇਹਦੇ ਨਾਲ ਬਾਟਮ ਕਹੋਗੇ ਤਾਂ ਆਪਾਂ ਡਾਈ ਕਰਵਾ ਕੇ ਦੇ ਦੇਵਾਂਗੇ ਤੁਹਾਨੂੰ ਕਾਫੀ ਸ਼ੇਡ ਦੀ। ਫਰੋਜ਼ੀ ਲਗਵਾਉਣੀ ਹੈ ਤਾਂ ਤੁਸੀਂ ਫਰੋਜ਼ੀ ਲਗਵਾ ਸਕਦੇ ਹੋ। ਫਰੋਜ਼ੀ ਗ੍ਰੀਨ ਸ਼ੇਡ ਇਹਦੇ ਵਿੱਚ ਹੈਗਾ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਸੂਟ ਹੈ ਜਿਹੜਾ ਇਹ। ਦੇਖੋ, ਪ੍ਰਿੰਟਿੰਗ ਚੈੱਕ ਕਰੋ, ਜ਼ਬਰਦਸਤ ਜਿਹੀਆਂ ਪ੍ਰਿੰਟਿੰਗ ਰਹਿਣਗੀਆਂ ਇਹਨਾਂ ਦੀਆਂ। ਬਹੁਤ ਸੋਹਣੇ ਸੂਟ ਨੇ ਜੀ ਇਹ, ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਆਪਾਂ ਤੁਹਾਨੂੰ ਇਹ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਪਰਪਲ ਦੇ ਵਿੱਚ ਇੱਕ ਹੋਰ ਆਪਣੇ ਕੋਲੇ ਆ ਗਿਆ ਜੀ, ਪਰਪਲ ਦੇ ਵਿੱਚ ਇੱਕ ਸ਼ੇਡ ਹੋਰ ਆ ਗਿਆ, ਤੇ ਬਹੁਤ ਸੋਹਣੀਆਂ ਜਿਹੀਆਂ ਯੂਨੀਕ ਜਿਹੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ। ਤੇ ਐਦਾਂ ਦੀਆਂ ਚੀਜ਼ਾਂ ਪਾਉਂਗੇ ਤੁਸੀਂ ਗ੍ਰੇਸਫੁਲ। ਦੇਖੋ, ਸ਼ਾਈਨਿੰਗ ਦੇਖੋ, ਸਭ ਤੋਂ ਪਹਿਲਾਂ ਤਾਂ ਸਟੱਫ ਦੀ ਸ਼ਾਈਨਿੰਗ ਦੇਖੋ। ਆਇਆ ਹੋਇਆ ਤਾਂ ਬਹੁਤ ਕੁਛ ਹੈ ਜੀ, ਬਟ ਜਿਹੜੀ ਚੀਜ਼ ਵਧੀਆ ਰਿਐਲਿਟੀ ਹੈ ਤਾਂ ਰਿਐਲਿਟੀ ਹੈ। ਜੋ ਪਿਓਰਟੀ ਹੈ, ਪਿਓਰਟੀ ਦੇ ਵਿੱਚ ਦੇਖੋ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ ਜਿਹੜਾ ਆਪਾਂ ਕਾਪੀ ਲੈ ਲੈਂਦੇ ਹੈਗੇ, ਕਾਪੀ ਤੇ ਪਿਓਰਟੀ ਦੇ ਵਿੱਚ। ਸ਼ਾਈਨਿੰਗ ਦੇਖੋ ਤੁਸੀਂ ਇਹਦੇ ਵਿੱਚ, ਬਹੁਤ ਸੋਹਣਾ ਫਰੋਜੀ ਸ਼ੇਡ ਹੈਗਾ ਇਹ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ। ਤੇ ਫਰੋਜ਼ੀ ਕਲਰ ਦੀ ਇਹਦੇ ਨਾਲ ਆਪਾਂ ਨੇ ਕਰੇਪ ਦੀ ਬਾਟਮ ਲਗਾਈ ਹੈ। ਨੈਚੁਰਲ ਕਰੇਪ ਦੀਆਂ ਵਧੀਆ ਵਾਲੀਆਂ ਬਾਟਮ ਹੁੰਦੀਆਂ ਨੇ। ਆਪਾਂ ਕਦੇ ਵੀ ਮੈਂ ਕੰਪਰੋਮਾਈਜ਼ ਨਹੀਂ ਕਰਦੀ ਹੈਗੀ ਬਾਟਮ ਨਾਲ। ਕਈ ਵਾਰ ਆਪਾਂ ਨਾ ਸ਼ਰਟ ਵਧੀਆ ਲੈ ਲੈਂਦੇ, ਪਰ ਉਹਦੇ ਨਾਲ ਜਿਹੜੀ ਬਾਟਮ ਹੈ, ਬਾਟਮ ਦਾ ਫਰਕ ਪਾ ਪੈ ਜਾਂਦਾ ਹੈਗਾ। ਕਾਫੀ ਸ਼ਾਪਸ ਤੋਂ ਆਪਾਂ ਲੈਂਦੇ ਹੈਗੇ, ਤਾਂ ਕਰਕੇ ਉਹਦੇ ਕਲਰ ਦਾ, ਉਹਦਾ ਸੌਰੀ, ਪ੍ਰਾਈਸ ਦਾ ਵੀ ਫਰਕ ਪੈ ਜਾਂਦਾ ਹੁੰਦਾ ਹੈਗਾ। ਬਟ ਆਪਣੇ ਕੋਲੇ ਜਿਹੜੀ ਆ ਬਿਲਕੁਲ ਪਿਓਰ ਵਾਲੀ ਜਿਹੜੀ ਇਹ ਰਹੂਗੀ ਆਪਣੇ ਕੋਲੇ ਬਾਟਮ ਨੈਚੁਰਲ ਕਰੇਪ ਦੀ ਤੇ ਅੱਸੀ ਗ੍ਰਾਮ ਵਾਲੀ, ਤੇ ਬਹੁਤ ਜ਼ਿਆਦਾ ਅੱਸੀ ਗ੍ਰਾਮ ਵਾਲੀ ਜਿਹੜੀ ਅੱਸੀ ਗ੍ਰਾਮ ਵਾਲੀ ਕਰੇਪ ਹੈਗੀ ਆਪਾਂ ਇਹਦੇ ਨਾਲ ਲਗਾਉਂਦੇ ਆ। ਤੇ ਨੈਕਸਟ ਕਲਰ ਵੀ ਬਹੁਤ ਸੋਹਣਾ ਆ ਗਿਆ, ਅਲੱਗ ਜਿਹਾ ਸ਼ੇਡ ਹੈਗਾ ਇਹ, ਬਹੁਤ ਸੋਹਣਾ ਸ਼ੇਡ ਹੈਗਾ।
ਗ੍ਰੇ ਦਾ ਬਹੁਤ ਸੋਹਣਾ ਦੇਖੋ ਜੀ, ਬਹੁਤ ਪਿਆਰਾ ਜੀ। ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਆਪਾਂ ਨੇ ਪੇਅਰ ਅਪ ਕੀਤੀ ਹੈ। ਬਹੁਤ ਪਿਆਰੇ ਜਿਹੇ ਤੇ ਯੂਨੀਕ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸੋਹਣੀਆਂ ਤੇ ਰਹਿਣ ਵਾਲੀਆਂ ਨੇ। ਤੇ ਬੋਟਲ ਗ੍ਰੀਨ ਦੇ ਵਿੱਚ ਇੱਕ ਸ਼ੇਡ ਆਪਣੇ ਕੋਲੇ ਹੋਰ ਆ ਗਿਆ ਜੀ। ਬੋਟਲ ਗ੍ਰੀਨ ਦੇ ਵਿੱਚ ਇੱਕ ਸ਼ੇਡ ਹੋਰ ਆ ਗਿਆ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਨੇਗੇ। ਇਹਨਾਂ ਨੂੰ ਤੁਸੀਂ ਕਿਸੇ ਵੀ ਫੰਕਸ਼ਨ ਦੇ ਲਈ ਬਣਵਾ ਸਕਦੇ ਹੋਗੇ, ਅਖੰਡ ਪਾਠ ਸਾਹਿਬ ਦੇ ਲਈ, ਮਹਿੰਦੀ ਦੇ ਲਈ, ਰਿੰਗ ਸੈਰੇਮਨੀ ਦੇ ਲਈ, ਕਿਸੇ ਵੀ ਫੰਕਸ਼ਨ ਦੇ ਉੱਤੇ, ਜਾਂ ਆਪਾਂ ਕਿਸੇ ਦੀ ਮੈਰਿਜ ਤੇ ਜਾਣਾ ਹੈਗਾ ਤਾਂ ਵੀ ਆਪਾਂ ਇਹਨਾਂ ਨੂੰ ਵੀਅਰ ਕਰਕੇ ਜਾਵਾਂਗੇ, ਅਲੱਗ ਜਿਹੀ ਲੁੱਕ ਦੇਣਗੇ ਆਪਾਂ ਨੂੰ। ਬਹੁਤ ਪਿਆਰੀਆਂ ਜਿਹੀਆਂ ਚੀਜ਼ਾਂ ਨੇ ਤੇ ਇਹਨਾਂ ਨੂੰ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ। ਪਹਿਲਾਂ ਇਹ ਸੂਟ ਆਪਾਂ ਨੇ ਦਿੱਤੇ ਸੀਗੇ, ਅਠਾਰਾਂ ਸੌ ਰੁਪਏ ਦਾ ਸੂਟ ਸੀਗਾ, ਤੇ ਹੁਣ ਆਪਾਂ ਦੇ ਰਹੇ ਹਾਂਗੇ ਇਹ ਸੋਲਾਂ ਸੌ ਰੁਪਏ ਦਾ, ਸੋਲਾਂ ਸੌ ਦਾ ਹਾਂ ਇਹ ਸੂਟ ਹੈਗਾ ਜਿਹੜਾ ਸੋਲਾਂ ਸੌ ਰੁਪਏ ਦਾ, ਜਿਹੜਾ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਡਿਸਕਾਊਂਟ ਦੇ ਉੱਤੇ ਨੇ ਜੀ ਤੇ ਡਿਸਕਾਊਂਟ ਦਾ ਤੁਸੀਂ ਫਾਇਦਾ ਚੱਕ ਸਕਦੇ ਹੋ। ਤੇ ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋਗੇ ਤਾਂ ਹਰ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਮਿਲ ਜੂਗਾ। ਅਸੀਂ ਡਾਈ ਕਰਵਾ ਕੇ ਦੇਵਾਂਗੇ, ਫਿਨਿਸ਼ਿੰਗ ਕਰਕੇ ਦੇਵਾਂਗੇ। ਤੁਸੀਂ ਵਾਈਟ ਮੰਗਵਾਉਣਾ ਚਾਹੁੰਦੇ ਤਾਂ ਨਾਲ ਸੂਟ ਦੇ ਵਾਈਟ ਦੁਪੱਟਾ ਮੰਗਵਾ ਸਕਦੇ ਹੋਗੇ। ਓਨਲੀ ਸੂਟ ਲੈਣਾ, ਸੂਟ ਲੈ ਸਕਦੇ ਹੋ। ਜੇ ਇਹਨੂੰ ਤੁਸੀਂ ਕਹੋਗੇ ਜੇ ਸਟਿਚਿੰਗ ਕਰਕੇ ਭੇਜਣਾ ਤਾਂ ਆਪਾਂ ਪੂਰੇ proper suit with dupatta, finishing ਵਗੈਰਾ, ਸਟਿਚਿੰਗ ਵਗੈਰਾ ਕਰਕੇ ਤੁਹਾਨੂੰ ਤਾਂ ਉਹਦੇ ਨਾਲ ਆਪਾਂ ਦੇਵਾਂਗੇ ਤੁਹਾਨੂੰ। ਬਹੁਤ ਸੋਹਣੇ ਜਿਹੜੇ ਇਹ ਸੂਟ ਨੇ ਜੀ, ਡਿਸਕਾਊਂਟ ਦੇ ਉੱਤੇ ਤੁਹਾਨੂੰ ਮਿਲ ਰਹੇ ਨੇਗੇ। ਫਟਾਫਟ ਆਰਡਰ ਪਲੇਸ ਕਰਿਓ। Thank you ਜੀ।